ਹੈਗੀ ਆਪਣੀ ਪਸ਼ਮੀਨੇ ਦੇ ਸੂਟ ਤੇ, ਜੋ ਫਿਲਹਾਲ ਡਿਜ਼ਾਈਨਿੰਗ ਵਾਲੇ ਦਿੱਤੇ ਹੁੰਦੇ ਆ, ਜਿਨ੍ਹਾਂ ਦਾ ਕੱਪੜਾ ਪ੍ਰੋਪਰ ਬਾਜੂ ਵਾਸਤੇ ਆਪਾਂ ਤੋਂ ਘਟ ਜਾਂਦਾ। ਜੇ ਆਪਾਂ ਨੇ ਲੰਬੀ ਬਾਜੂ ਪਾਉਣੀ ਹੈ, ਜਿੱਦਾਂ ਦੇਖੋ ਕੁਆਟਰ ਸਲੀਵ ਪਾਉਣੀ ਹੈ ਬਾਜੂ, ਆਮ ਨਾਰਮਲ ਬਾਜੂ ਪਾਉਣੀ ਹੈ, ਫਿਰ ਤਾਂ ਆਪਣਾ ਪੂਰਾ ਆ ਜਾਂਦਾ ਸੂਟ ਦਾ ਕੱਪੜਾ। ਜੇ ਕਈ ਵਾਰ ਆਪਣੇ ਲੰਬੀ ਬਾਜੂ ਪਾਉਣੀ ਹੁੰਦੀ ਹੈ, ਫਿਰ ਉਹ ਆਪਣਾ ਕੱਪੜਾ ਘਟ ਜਾਂਦਾ। ਤੁਸੀਂ ਇਹ ਇਸ ਵੀਡੀਓ ਦੇ ਵਿੱਚ ਐਂਡ ਤੱਕ ਦੇਖਣਾ ਵੀਡੀਓ ਨੂੰ ਵੀ ਕਿਸ ਤਰ੍ਹਾਂ ਆਪਾਂ ਉਹਦੀ ਕਟਾਈ ਕਰੀ ਆ ਬਾਜੂ ਦੀ ਤੇ ਕਿਸ ਤਰ੍ਹਾਂ ਦਾ ਕੱਪੜਾ ਆਪਣੇ ਪ੍ਰੋਪਰ ਪੂਰਾ ਲੈ ਕੇ ਆਂਦਾ।
ਜੀ ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਪਸ਼ਮੀਨੇ ਦੇ ਸੂਟ ਦੀ ਕਟਿੰਗ ਬਾਰੇ।
ਨੇ ਜਿਹੜੇ ਉਹ ਕਈ
ਪਸ਼ਮੀਨੇ ਦੇ ਤਰ੍ਹਾਂ ਦੇ ਆਉਂਦੇ ਨੇ, ਦੇਖੋ ਵਿੱਚ ਤਾਂ ਬਿਲਕੁਲ ਛੋਟੇ ਪਣੇ ਦੇ ਵਿੱਚ ਹੁੰਦੇ ਆ, ਇਸ ਤਰ੍ਹਾਂ ਪਣਾ ਹੁੰਦਾ ਉਹਨਾਂ ਦਾ। ਬਾਰਡਰ ਵਗੈਰਾ ਜ਼ਿਆਦਾ ਚੌੜਾਈ ਦੇ ਵਿੱਚ ਵੀ ਦਿੱਤੇ ਹੁੰਦੇ ਆ, ਮੀਡੀਅਮ ਵੀ ਦਿੱਤੇ ਹੁੰਦੇ ਹੈਗੇ। ਕਈ ਵਾਰ ਕਾਫੀ ਵੱਡੇ ਉਹਦੇ ਵਿੱਚ ਦਿੱਤੇ ਹੁੰਦੇ ਆ, ਉਹ ਆਪਾਂ ਨੂੰ ਨਾਲ ਤਾਂ ਗਲੇ ਦਾ ਵਰਕ ਵਗੈਰਾ ਜਿਵੇਂ ਇਸ ਤਰ੍ਹਾਂ ਦਿੱਤਾ ਹੁੰਦਾ, ਗਲਾ ਵਗੈਰਾ ਡਿਜ਼ਾਈਨਿੰਗ ਦਿੱਤੀ ਹੁੰਦੀ ਆ। ਆਪਾਂ ਕਨਫਿਊਜ਼ ਦੇ ਵਿੱਚ ਪੈ ਜਾਂਦੇ ਆ ਵੀ ਆਪਾਂ ਗਲੇ ਦੀ ਕਟਿੰਗ ਕਰੀਏ ਕਿ ਨੀਚੇ ਘੇਰੇ ਤੋਂ ਕਰੀਏ, ਆਪਾਂ ਕਿਸ ਤਰ੍ਹਾਂ ਉਹਨੂੰ ਐਡਜਸਟ ਕਰਨਾ, ਤੁਹਾਨੂੰ ਅੱਜ ਉਹਦੇ ਬਾਰੇ ਦੱਸਾਂਗੇ ਆਪਾਂ ਨੇ। ਕਈ ਵਾਰ ਆਪਾਂ ਨੇ ਬਾਜੂ ਲੰਬੀ ਕਰਨੀ ਹੁੰਦੀ ਹੈ, ਦੇਖੋ ਕਈ ਵਾਰੀ ਤਾਂ ਬਾਜੂ ਦਾ ਡਬਲ ਕੱਪੜਾ ਦਿੱਤਾ ਪਿਆ ਹੁੰਦਾ, ਕਈ ਵਾਰੀ ਸਿੰਗਲ ਹੀ ਦਿੱਤਾ ਹੁੰਦਾ, ਪਰ ਬਾਜੂ ਆਪਣੇ ਲੰਬੀ ਰੱਖਣੀ ਹੁੰਦੀ ਹੈ, ਉਹਦੀ ਕਟਿੰਗ ਬਾਰੇ ਦੱਸਾਂਗੇ ਤੁਹਾਨੂੰ ਵੀ ਤੁਸੀਂ ਉਹਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈਗੀ। ਸਭ ਤੋਂ ਪਹਿਲਾਂ ਆਪਾਂ ਇਹਦੀ ਲੈਂਥ ਚੈੱਕ ਕਰਾਂਗੇ, ਲੈਂਥ ਕਿੰਨੀ ਦਿੱਤੀ ਹੋਈ ਆ। ਆਪਾਂ ਸ਼ਰਟ ਦੀ ਲੈਂਥ 46 ਰੱਖਣੀ ਆ, 46 ਇੰਚ ਰੈਡੀ ਰੱਖਣੀ ਆ। ਆਪਾਂ ਇਹਨੂੰ ਨਾਪ ਕੇ ਦੇਖਾਂਗੇ ਵੀ ਇਹਦੀ ਲੈਂਥ ਕਿੰਨੀ ਆ। ਬਾਈ ਚਾਂਸ ਆਪਣੀ ਲੈਂਥ ਜ਼ਿਆਦਾ ਵੱਧਦੀ ਹੋਈ ਤਾਂ ਉਹਨੂੰ ਕਿਸ ਤਰ੍ਹਾਂ ਆਪਾਂ ਉਹਦੀ ਸੈਟਿੰਗ ਕਰਨੀ ਆ, ਵੀ ਗਲੇ ਦਾ ਡਿਜ਼ਾਈਨ ਵੀ ਆਪਣਾ ਪੂਰਾ ਰਹਿਣਾ ਚਾਹੀਦਾ ਤੇ ਨੀਚੇ ਤੋਂ ਵੀ ਪੂਰਾ ਰਹਿਣਾ ਚਾਹੀਦਾ। ਤੁਹਾਨੂੰ ਉਹਦੇ ਬਾਰੇ ਦੱਸਾਂਗੇ ਵੀ ਤੁਸੀਂ ਕਿਸ ਤਰ੍ਹਾਂ ਕੱਪੜੇ ਨੂੰ ਬਿਉਂਤ ਸਕਦੇ ਹੋਗੇ। ਹੁਣ ਆਪਾਂ ਲੈਂਥ ਚੈੱਕ ਕਰਾਂਗੇ। ਦੇਖੋ ਜਿਵੇਂ ਫਰੰਟ ਨੈਕ ਇਹਦਾ ਕੀ ਆ, ਬਹੁਤ ਜ਼ਿਆਦਾ ਦਿੱਤਾ ਹੋਇਆ, ਦੇਖੋ ਇਹਨਾਂ ਨੇ 7.5 ਇੰਚ ਦਿੱਤਾ ਹੋਇਆ, ਪਰ ਆਪਾਂ ਨੇ ਇੰਨਾ ਨੈਕ ਨਹੀਂ ਬਣਾਉਣਾ। ਆਪਾਂ ਕੀ ਕਰਨਾਗਾ, ਪਹਿਲਾਂ ਪੂਰੀ ਲੈਂਥ ਚੈੱਕ ਕਰਦੇ ਆਂ ਵੀ ਕਿੰਨੀ ਲੈਂਥ ਦਿੱਤੀ ਹੋਈ ਆ। ਆਪਣੀ ਉੱਪਰ ਤੋਂ ਲੈ ਕੇ ਲੈਂਥ ਦੇਖੋ 47.5 ਇੰਚ ਲੈਂਥ ਦਿੱਤੀ ਹੋਈ ਹੈ ਇਹਦੀ, ਪਰ ਆਪਾਂ ਰੱਖਣੀ ਆ 46। ਦੇਖੋ ਕੋਈ ਜ਼ਿਆਦਾ ਫਰਕ ਤਾਂ ਹੈ ਨਹੀਂ, ਜੇ ਆਪਾਂ ਨੇ ਐਡਜਸਟ ਕਰਨਾ ਹੋਵੇ ਤਾਂ 1 ਇੰਚ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਫਿਰ ਵੀ ਜੇ ਆਪਾਂ ਨੇ ਪੂਰੀ ਲੈਂਥ ਰੱਖਣੀ ਹੈ ਤਾਂ ਤੁਸੀਂ ਕਿਸ ਤਰ੍ਹਾਂ ਦੀ ਲੈਂਥ ਰੱਖ ਸਕਦੇ ਹੋਗੇ। ਮੰਨ ਲਓ ਜਿਵੇਂ ਗਲਾ ਇਹਨਾਂ ਦਾ ਬਰੋਡ ਦੇ ਵਿੱਚ ਜ਼ਿਆਦਾ ਦਿੱਤਾ ਹੁੰਦਾ, ਜੇ ਗਲੇ ਨੂੰ ਦੇਖੋ ਆਪਾਂ ਛੱਡ ਕੇ ਸਾਈਡਾਂ ਤੋਂ ਬਣਾਵਾਂਗੇ ਤਾਂ ਉਹ ਅੱਛਾ ਨਹੀਂ ਲੱਗਦਾ ਹੈਗਾ। ਆਪਾਂ ਕੀ ਕਰਾਂਗੇ, ਗਲੇ ਨੂੰ ਬਿਲਕੁਲ ਬਰਾਬਰ ਬਰਾਬਰ ਨਾਲ ਨਾਲ ਹੀ ਬਣਾਉਣਾ, ਪਰ ਲੈਂਥ ਵੀ ਆਪਣੀ ਸਹੀ ਰਹਿਣੀ ਚਾਹੀਦੀ ਹੈ, ਉਹ ਕਿਸ ਤਰ੍ਹਾਂ ਰੱਖਣੀ ਆ। ਹੁਣ ਆਪਾਂ ਨੀਚੇ ਤੋਂ ਦੇਖਾਂਗੇ, ਆਪਣੀ 46 ਇੰਚ ਲੈਂਥ ਦੇਖੋ ਰੈਡੀ ਆ। ਆਪਾਂ ਕਟਾਈ ਦੀ ਕਰਨੀ ਆ 46.5 ਇੰਚ, ਹਾਫ ਇੰਚ ਵੱਧ। ਹੁਣ ਗਲੇ ਦੀ ਲੈਂਥ ਦੇਖੋ ਆਪਣੀ ਕਿੰਨੀ ਰਹਿ ਰਹੀ ਆ, 6.5 ਇੰਚ। ਆਪਾਂ 6.5 ਇੰਚ ਗਲਾ ਕਟਿੰਗ ਦਾ ਕਰਾਂਗੇ ਤਾਂ ਤੁਸੀਂ ਨੇ ਬਿਲਕੁਲ ਦੇਖੋ ਇਹਦੇ ਚੌੜਾਈ ਵਿੱਚ ਵੀ ਦਿੱਤਾ ਹੋਇਆ ਕਾਫੀ, 7 ਇੰਚ ਦੀ ਦੇਖੋ ਚੌੜਾਈ ਦਿੱਤੀ ਹੋਈ ਆ। ਪਰ ਆਪਾਂ ਜੇ ਇੰਨੇ ਹੀ ਬਣਾਵਾਂਗੇ, ਵੀ ਸ਼ੇਪ ਦਿੱਤੀ ਤਾਂ ਬਹੁਤ ਜ਼ਿਆਦਾ ਡੀਪ ਹੋ ਜਾਊਗਾ ਇਹ ਗਲਾ। ਕੀ ਕਰਾਂਗੇ ਆਪਾਂ ਇਹਨੂੰ ਸਾਈਡਾਂ ਤੋਂ ਪੈਰ ਪੈਰ ਦੀ ਸਪੇਸ ਦੇ ਕੇ ਇਹਦੀ ਬਣਾਉਣ ਵੇਲੇ ਗਲਾਈ ਦੇਵਾਂਗੇ। ਜਦੋਂ ਆਪਾਂ ਮਸ਼ੀਨ ਦੇ ਨਾਲ ਇਹਨੂੰ ਸਟਿਚ ਕਰਾਂਗੇ ਦੇਖੋ ਸੂਟ ਨੂੰ, ਤਾਂ ਆਪਾਂ ਗਲਾ ਨੈਕ ਬਣਾਉਣ ਵੇਲੇ ਤਾਂ ਪੈਰ ਪੈਰ ਦੇ ਵਿੱਚ ਮਾਰਜਨ ਛੱਡ ਕੇ ਹੀ ਬਣਾਵਾਂਗੇ, ਨਾਲੇ ਆਪਾਂ ਉੱਪਰੋਂ ਕੱਟ ਕਰ ਦਾਂਗੇ। ਇੱਕ ਤਾਂ ਹੋ ਗਿਆ ਇਹ ਆਈਡੀਆ, ਇੱਕ ਹੋ ਗਿਆ ਦੂਸਰਾ। ਮੰਨ ਲਓ ਆਪਾਂ ਉੱਪਰ ਵਾਲਾ ਨੈਕ ਪੂਰਾ ਛੋਟਾ ਦਿੱਤਾ ਹੋਇਆ ਇਹਨਾਂ ਨੇ, ਆਪਾਂ ਉਸੇ ਤਰ੍ਹਾਂ ਹੀ ਰੱਖਣਾ।
ਜਿਹੜਾ ਇਹਦਾ ਨੀਚੇ ਵਾਲਾ ਪੈਚ ਦਿੱਤਾ ਹੋਇਆ ਦੇਖੋ, ਇਹਦੇ ਵਿੱਚ ਕਈ ਵਾਰ ਦਾ ਬਾਰਡਰ ਦੇਖੋ ਅਲੱਗ-ਅਲੱਗ ਦਿੱਤੇ ਹੁੰਦੇ ਆ, ਜ਼ਿਆਦਾ ਵੱਡਾ ਹੁੰਦਾ ਆਪਾਂ ਇੱਕ ਅੱਧਾ ਬਾਰਡਰ ਨੀਚੇ ਫੋਲਡਿੰਗ ਕਰ ਦਿੰਦੇ ਹੁੰਦੇ ਆ, ਜਾਂ ਕੀ ਕਰਦੇ ਆ ਕਟਿੰਗ ਕਰ ਦਿੰਦੇ ਹੁੰਦੇ ਆ। ਜੇ ਲੈਂਥ ਛੋਟੀ ਹੋਈ ਤਾਂ ਉੱਪਰ ਰੱਖਵਾਂ ਬਣਾ ਦਾਂਗੇ। ਦੇਖੋ ਇੱਕ ਤਰੀਕਾ ਇਹਦਾ ਹੋਰ ਆ, ਜੇ ਤੁਸੀਂ ਮੰਨ ਲਓ ਬਾਰਡਰ ਵੀ ਇੰਨੀ ਰੱਖਣਾ, ਕਟਿੰਗ ਵੀ ਨਹੀਂ ਕਰਨਾ ਹੈਗਾ, ਤਾਂ ਤੁਸੀਂ ਉਹਨੂੰ ਕੀ ਕਰੋਗੇ, ਲੈਂਥ ਨੂੰ ਪ੍ਰੋਪਰ ਮਿਣ ਲਓਗੇ ਕਿੰਨੀ ਲੈਂਥ ਆ, ਤਾਂ ਤੁਸੀਂ ਕੱਪੜੇ ਨੂੰ ਦੇਖੋ ਇਸ ਤਰ੍ਹਾਂ ਉੱਪਰ ਲੈ ਕੇ ਜਾਓਗੇ, ਕਟਿੰਗ ਨਹੀਂ ਕਰਨਾ ਪਊਗਾ ਤੁਹਾਨੂੰ ਬਿਲਕੁਲ ਵੀ। ਤੁਸੀਂ ਕੀ ਕਰੋਗੇ, ਇਸ ਤਰ੍ਹਾਂ ਕਰਕੇ ਇਹਦੇ ਨਾਲ ਇੱਥੇ ਸੀਨ ਲਗਾ ਦੋਗੇ ਨਾਲ ਨਾਲ, ਜਿੰਨੀ ਤੁਸੀਂ ਲੈਂਥ ਚੱਕਣੀ ਆ। ਇਹ ਕੀ ਹੋਊਗਾ, ਇਸ ਤਰ੍ਹਾਂ ਤੁਹਾਡਾ ਆਹ ਚੀਜ਼ ਇਸ ਤਰੀਕੇ ਨਾਲ ਤੁਹਾਡੀ ਲੈਂਥ ਇਹਦੀ ਕਵਰ ਹੋ ਜੂਗੀ, ਕਟਿੰਗ ਵੀ ਨਹੀਂ ਕਰਨੀ ਪੈਣੀ ਤੁਹਾਨੂੰ ਇਹਦੀ, ਤੇ ਆਪਾਂ ਨੂੰ ਬਾਰਡਰ ਵੀ ਨਹੀਂ ਉੱਪਰ ਚੱਕ ਕੇ ਲਾਉਣਾ ਪਊਗਾ। ਅੱਜ ਕੱਲ੍ਹ ਤਾਂ ਜੁਆਇੰਟਰ ਵੀ ਚੱਲ ਰਹੇ ਨੇ ਦੇਖੋ, ਪਰ ਪਸ਼ਮੀਨੇ ਦੇ ਸੂਟਾਂ ਵਿੱਚ ਜੁਆਇੰਟਰ ਅੱਛੇ ਨਹੀਂ ਲੱਗਦੇ, ਤਾਂ ਤੁਸੀਂ ਇਸ ਤਰੀਕੇ ਨਾਲ ਵੀ ਇਹਦੀ ਲੈਂਥ ਚੱਕ ਸਕਦੇ ਹੋਗੇ। ਹੁਣ ਆਪਾਂ ਇਹਦੀ ਕਟਿੰਗ ਸ਼ੁਰੂ ਕਰਦੇ ਹਾਂ ਵੀ ਕਿਸ ਤਰ੍ਹਾਂ ਤੁਸੀਂ ਇਹਨੂੰ ਸੈਟਿੰਗ ਦੇ ਵਿੱਚ ਲਿਆਉਣਾਗਾ। ਸਭ ਤੋਂ ਪਹਿਲਾਂ ਦੇਖੋ ਨੈਕ ਦਾ ਸੈਂਟਰ ਕਰਕੇ ਮੈਂ ਚੱਕੂੰਗੀ ਇਸ ਤਰੀਕੇ ਨਾਲ, ਇਸੇ ਤਰ੍ਹਾਂ ਆਪਾਂ ਨੀਚੇ ਤੋਂ ਲਵਾਂਗੇ। ਬਿਲਕੁਲ ਸੈਂਟਰ ਲਵਾਂਗੇ ਦੇਖੋ ਆਪਾਂ ਨੈਕ ਦਾ। ਹਾਂਜੀ, ਹੁਣ ਆਪਾਂ ਤੁਹਾਨੂੰ ਕਟਿੰਗ ਕਰਨ ਤੋਂ ਪਹਿਲਾਂ, ਨਿਸ਼ਾਨ ਲਗਾਉਣ ਤੋਂ ਪਹਿਲਾਂ ਇੱਕ ਵਾਰੀ ਆਪਾਂ ਨਾਪ ਦੱਸਾਂਗੇ ਤੁਹਾਨੂੰ ਕਿੰਨਾ ਕਿੰਨਾ ਨਾਪ ਆ। 46 ਇੰਚ ਦੇਖੋ ਆਪਣੇ ਕੋਲੇ ਲੰਬਾਈ ਆ, ਛਾਤੀ ਚੋਂ 20.5 ਆ, ਕਮਰ 18.5, ਹਿੱਪ ਚੋਂ 23 ਆ। ਜਿਹੜੀ ਬਾਜੂ ਦੀ ਲੰਬਾਈ ਆ ਉਹ 23 ਇੰਚ ਆ, ਅੱਗੇ ਤੋਂ 11 ਇੰਚ ਖੁੱਲੀ ਆ, ਮੋਢਾ ਆਪਾਂ ਇਹਨਾਂ ਦੇ 9 ਇੰਚ ਪਾਉਣਾਗਾ। ਹੁਣ ਆਪਾਂ ਨਿਸ਼ਾਨ ਲਗਾਉਣੇ ਆ, ਦੇਖੋ ਤੁਸੀਂ ਕਿਸ ਤਰੀਕੇ ਨਾਲ ਨਿਸ਼ਾਨ ਲਗਾਓਗੇ। ਹੁਣ ਆਪਣੇ ਕੋਲੇ 46 ਇੰਚ ਲੈਂਥ ਆ, ਤਾਂ ਆਪਾਂ 46.5 ਇੰਚ ਤੇ ਨਿਸ਼ਾਨ ਲਗਾਵਾਂਗੇ, ਕਿਉਂਕਿ ਨੀਚੇ ਤੋਂ ਆਪਾਂ ਬਿਲਕੁਲ ਬਾਰਡਰ ਦੇ ਨਾਲੋਂ ਫੋਲਡਿੰਗ ਕਰਨਾ, ਉੱਪਰ ਆਪਾਂ ਨੇ ਹਾਫ ਇੰਚ ਦਾ ਤੀਰੇ ਦਾ ਮਾਰਜਨ ਲੈਤਾ। ਉਹ ਫਿਰ ਉੱਠ ਗਿਆ। ਹੁਣ ਦੇਖੋ ਆਪਾਂ ਨੇ ਤੀਰਾ ਲੈਣਾ, ਮੰਨ ਲਓ ਤੀਰਾ ਕਿੰਨੇ ਇੰਚ ਲਓਗੇ ਤੁਸੀਂ, 2.5 ਇੰਚ ਲਵਾਂਗੇ ਆਪਾਂ ਇਹ।
ਹੁਣ ਦੇਖੋ ਆਪਾਂ ਨੀਚੇ ਤੋਂ 6.5 ਦਾ ਨਿਸ਼ਾਨ ਲਗਾਵਾਂਗੇ, 2.5 ਇੰਚ ਆਪਾਂ ਨੇ ਆ ਲਗਾਇਆ ਹੋਇਆ। ਕੋਈ ਵੀ ਤੁਸੀਂ ਨੈਕ ਬਣਿਆ ਰੈਡੀਮੇਡ ਆਉਂਦਾ ਦੇਖੋ, ਤੁਸੀਂ ਓਨਾ ਜਿੰਨਾ ਹੁੰਦਾ ਉਹਨੂੰ ਓਨਾ ਹੀ ਰਹਿਣ ਦਿਆ ਕਰੋ, ਜੇ ਘਟਾਉਣਾ ਹੁੰਦਾ ਘਟਾ ਸਕਦੇ ਹੋ। ਆਪਾਂ ਨੇ ਤੀਰੇ ਦਾ ਐਕਸਟਰਾ ਲਾਉਣਾ ਹੁੰਦਾ, ਤੀਰੇ ਦਾ ਐਕਸਟਰਾ ਤੁਸੀਂ 2.5 ਇੰਚ ਲਾਉਂਗੇ। ਦੇਖੋ ਜੇ ਡੀਪ ਗਲਾ ਪਾਉਂਦੇ ਹੋ, ਜੇ ਤਾਂ ਉੱਚਾ ਗਲਾ ਪਾਉਂਗੇ ਉਹ ਗੱਲ ਵੱਖਰੀ ਜਾ ਰਹੀ। ਹੁਣ ਆਪਾਂ ਬੈਕ ਤੋਂ ਵੀ ਡੀਪ ਹੀ ਰੱਖਣਾ ਗਲਾ, ਤਾਂ ਆਪਾਂ ਮਿਣ ਕੇ 2.5 ਇੰਚ ਤੀਰੇ ਦਾ ਨਿਸ਼ਾਨ ਲਗਾ ਲਾਂਗੇ ਇਸ ਤਰੀਕੇ ਨਾਲ। ਹੁਣ ਨੀਚੇ ਨੂੰ ਆਪਾਂ ਨਿਸ਼ਾਨ ਲਗਾਵਾਂਗੇ 6.5 ਇੰਚ, 6.5 ਦਾ ਹੀ ਨਿਸ਼ਾਨ ਲਗਾਉਣੇ ਹੁੰਦੇ ਆਪਾਂ, ਕਿਉਂਕਿ ਇਹ ਕਾਟ ਪਾਉਣ ਵੇਲੇ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੋਊਗੀ ਆਪਾਂ ਉਹਨਾਂ ਬਾਜੂ ਨੂੰ ਜਦੋਂ ਜੜਾਂਗੇ, ਕੰਧੇ ਜੋੜੀ ਕਰ ਦਿੰਦੇ ਆਪਾਂ। ਇਹ ਤੋਂ ਬਾਅਦ ਦੇ ਵਿੱਚ ਦੇਖੋ ਸਾਈਡ ਸਿਲਾਈ ਪਾ ਕੇ ਫਿਰ ਇਹਦੀਆਂ ਮੋਢੇ ਜੜਨੇ ਹੁੰਦੇ ਆਪਾਂ ਨੇ। ਜੇ ਆਪਣਾ ਮੋਢਾ ਮੰਨ ਲਓ ਇਹ ਘੱਟ ਵੱਧਦਾ ਤਾਂ ਆਪਾਂ ਨੂੰ ਬਾਅਦ ਦੇ ਵਿੱਚ ਛੰਟਾਈ ਪਾ ਸਕਦੇ ਹਾਂ, ਜੇ ਆਪਾਂ ਇਹਨੂੰ ਪਹਿਲਾਂ ਹੀ ਵੱਡਾ ਕੱਟਤਾ ਤਾਂ ਆਪਣਾ ਮੋਢਾ ਚੜਾਉਣ ਦੇ ਵਿੱਚ ਪ੍ਰੋਬਲਮ ਆਊਗੀ। ਹੁਣ ਆਪਾਂ ਇਹਦੀ ਛਾਤੀ ਦਾ ਨਿਸ਼ਾਨ ਲਗਾਵਾਂਗੇ, ਛਾਤੀ ਦੇ ਵਿੱਚੋਂ ਹੈਗਾ ਇਹ 20.5 ਇੰਚ, ਤਾਂ 20.5 ਤੇ ਨਿਸ਼ਾਨ ਲਗਾਵਾਂਗੇ। ਦੇਖੋ ਆਪਾਂ ਆਹ 2 ਇੰਚ ਆਪਾਂ ਐਕਸਟਰਾ ਮਾਰਜਨ ਦਾ ਲਗਾਉਣੇ ਹੁੰਦੇ ਆ। ਹੁਣ ਆਪਾਂ ਇੱਥੋਂ ਵੀ ਬਿਲਕੁਲ ਸਿੱਧਾ ਨਿਸ਼ਾਨ ਲਗਾਵਾਂਗੇ। ਇਹਨੂੰ ਤੁਸੀਂ ਇਸ ਤਰ੍ਹਾਂ ਮਿਣ ਵੀ ਸਕਦੇ ਹੋ। ਦੇਖੋ ਤੀਰਾ ਕਿੰਨਾ ਆ ਰਿਹਾ ਤੁਹਾਡਾ, 6 ਤੋਂ 1 ਸੂਤ ਨੀਚੇ ਘੱਟ ਆ ਰਿਹਾ। ਇਸੇ ਤਰ੍ਹਾਂ ਆਪਾਂ ਇੱਥੇ ਨਿਸ਼ਾਨ ਲਗਾਵਾਂਗੇ। ਹੁਣ ਇਹਦੀ ਆਪਾਂ ਗਲਾਈ ਪਾਉਣੀ ਹੈ। ਦੇਖੋ ਇਹ ਸਾਨੂੰ ਕਮੈਂਟਾਂ 'ਚ ਵੀ ਪੁੱਛਿਆ ਸੀ ਵੀ ਦੀਦੀ ਇਹ ਗਲਾਈ ਤੁਸੀਂ ਵੱਧ ਘੱਟ ਕਿਵੇਂ ਪਾਉਂਦੇ ਹੋ। ਤੁਹਾਨੂੰ ਦੱਸਿਆ ਸੀ ਵੀ 1 ਇੰਚ ਜਿਹੜਾ ਆਪਣਾ ਚੌਰਸ ਨਿਸ਼ਾਨ ਬਣ ਜਾਂਦਾ, ਦੇਖੋ ਆਹ ਵਾਲਾ, ਇਹ ਤੋਂ ਆਪਾਂ 1 ਇੰਚ ਦੀ ਗਲਾਈ ਤੇ ਪਾਵਾਂਗੇ। ਦੇਖੋ ਆਹ ਚੀਜ਼ ਆ ਗਈ। ਹੁਣ ਜਿਹੜੀ ਬੈਕ ਤੀਰੇ ਦੀ ਪਾਵਾਂਗੇ ਉਹ ਤੁਹਾਨੂੰ ਜਦੋਂ ਬੈਕ ਦਾ ਪੱਲਾ ਕੱਟਾਂਗੇ ਉਦੋਂ ਦੱਸਾਂਗੇ ਵੀ ਤੁਸੀਂ ਉਹ ਇਹ ਤੋਂ ਕਿੰਨੀ ਅੱਗੇ ਪਾਉਣੀ ਹੈਗੀ। ਹੁਣ ਆਪਾਂ ਕਮਰ ਦਾ ਨਿਸ਼ਾਨ ਲਗਾਵਾਂਗੇ। ਕਮਰ ਹੈਗੀ ਹੈ 18.5 ਇੰਚ। ਇਹਦੇ ਵਿੱਚ ਆਪਾਂ ਨੇ ਕੋਈ ਪਲੇਟ ਨਹੀਂ ਪਾਉਣੀ ਹੈਗੀ, ਤਾਂ 2 ਇੰਚ ਹੀ ਮਾਰਜਨ ਲਵਾਂਗੇ ਇੱਥੋਂ ਵੀ ਆਪਾਂ। ਸਾਈਡ ਸਿਲਾਈ ਆਪਾਂ 16 ਦੇ ਨਿਸ਼ਾਨ ਲਗਾਉਣੇ ਹੁੰਦੇ ਆ। ਦੇਖੋ ਇਹ ਹਰ ਇੱਕ ਸੂਟ ਦੇ ਲਗਾਉਣੇ ਆ, ਜੇ ਤੁਸੀਂ ਆਪਸ ਵਿੱਚ ਘੱਟ ਵੱਧ ਕਰਦੇ ਹੋ ਉਹ ਤੁਸੀਂ ਆਪਣੇ ਤਰੀਕੇ ਨਾਲ ਕਰ ਸਕਦੇ ਹੋ। ਫਿਲਹਾਲ ਜਦੋਂ ਮੈਂ ਕਟਾਈ ਕਰਦੀ ਹਾਂ ਤਾਂ ਮੈਂ 16 ਇੰਚ ਦੇ ਨਿਸ਼ਾਨ ਲਗਾਉਣੀ ਹੁੰਦੀ ਆ, ਕਿਉਂਕਿ ਜੇ ਸਾਈਡ ਪਲੇਟ ਪਾਵਾਂਗੇ ਮੋਢੇ ਦੀ ਜੋ ਇੱਥੋਂ ਜਦੋਂ ਬਾਜੂ ਵਗੈਰਾ ਜਾਣਾਂਗੇ 1 ਇੰਚ ਮਾਰਜਨ ਉਹਨਾਂ ਦੇ ਵਿੱਚ ਆ ਜਾਂਦਾ। ਹੁਣ ਆਪਾਂ ਲਾਵਾਂਗੇ ਇਹਦੇ ਹਿੱਪ ਦਾ ਨਿਸ਼ਾਨ। ਹਿੱਪ ਹੈਗੀ ਹੈ 23 ਇੰਚ, ਤਾਂ 23 ਤੇ ਨਿਸ਼ਾਨ ਲਗਾਵਾਂਗੇ। 1.5 ਇੰਚ ਆਪਾਂ ਲਾਉਣਾਗਾ ਫੋਲਡਿੰਗ ਦਾ ਨਿਸ਼ਾਨ। ਹੁਣ ਦੇਖੋ ਆਪਣਾ ਘੇਰਾ ਹਿੱਪ ਹੈਗੀ ਹੈ 23 ਤੇ ਘੇਰਾ ਆਪਾਂ ਰੱਖਾਂਗੇ 22.5 ਇੰਚ, ਹਾਫ ਇੰਚ ਘੱਟ ਕੱਢਾਂਗੇ, ਤਾਂ ਆਪਾਂ 25.5 ਇੰਚ ਕਟਾਈ ਦਾ ਕਰਾਂਗੇ। ਇਹ ਆਪਾਂ ਪਹਿਲੀ ਕਟਿੰਗ ਵੇਲੇ ਹੀ ਸਹੀ ਕਰ ਲੈਂਦੇ ਆ, ਫਿਰ ਆਪਾਂ ਨੂੰ ਬਾਰ-ਬਾਰ ਸ਼ਰਟ ਨੂੰ ਮਿਣਨਾ ਨਹੀਂ ਪੈਂਦਾ। ਹੁਣ ਆਪਾਂ ਇੱਥੋਂ ਸਿੱਧਾ ਨਿਸ਼ਾਨ ਲਗਾ ਲਾਂਗੇ ਰੱਖ ਕੇ। ਹੁਣ ਆਪਾਂ ਇਹਦੀ ਕਰਾਂਗੇ ਕਟਾਈ। ਇਸੇ ਤਰੀਕੇ ਨਾਲ ਆਪਾਂ ਗਲਾਈ ਪਾਵਾਂਗੇ। ਇੱਥੋਂ ਬਿਲਕੁਲ ਆਪਾਂ ਨੇ ਸਿੱਧਾ ਰੱਖਣਾ ਹੁੰਦਾ। ਇਹਨੂੰ ਕਈ ਵਾਰ ਕੀ ਕਰਦੀਆਂ ਨੇ ਲੇਡੀਜ਼, ਇੱਥੋਂ ਤਿਰਛਾ ਬਣਾ ਦਿੰਦੀਆਂ ਨੇ, ਜਿਹਦੇ ਕਾਰਨ ਆਪਣੇ ਕੰਧੇ ਗਿਰਨ ਦੀ ਪ੍ਰੋਬਲਮ ਪੈ ਜਾਂਦੀ ਹੈ। ਆਪਾਂ ਨੇ ਉਹ ਚੀਜ਼ ਨਹੀਂ ਕਰਨੀ ਹੈਗੀ, ਬਿਲਕੁਲ ਸਿੱਧਾ ਕੱਟਾਂਗੇ। ਜਿੰਨਾ ਆਪਾਂ ਨੇ ਦੇਖੋ ਇੱਥੋਂ ਛੱਡ ਕੇ ਗਲੇ ਨੂੰ ਬਣਾਉਣਾ, ਮੰਨ ਲਓ ਪੈਰ ਪੈਰ ਕੇ ਛੱਡਾਂਗੇ। ਤੁਸੀਂ ਇੱਥੇ ਕੱਟ ਵੀ ਲਗਾ ਸਕਦੇ ਹੋ, ਬਿਲਕੁਲ ਛੋਟਾ ਜਿਹਾ ਕੱਟ ਲਗਾਉਣਾਗਾ, ਜ਼ਿਆਦਾ ਵੱਡਾ ਨਹੀਂ ਕੱਟ ਲਗਾਉਣਾ ਹੈਗਾ। ਹੁਣ ਆਪਾਂ ਇਸੇ ਤਰ੍ਹਾਂ ਹੀ ਬੈਕ ਦੀ ਕਟਿੰਗ ਕਰਨੀ ਹੈ ਇਹਦੀ। ਦੇਖੋ ਬੈਕ ਡਿਜ਼ਾਈਨਿੰਗ ਵੀ ਇਹਨਾਂ ਨੇ ਦਿੱਤੀ ਹੋਈ ਹੈਗੀ ਆਪਣੇ ਕੋਲੇ। ਹੁਣ ਆਪਾਂ ਇਹਨੂੰ ਇੱਥੋਂ ਸੈਂਟਰ ਦੇ ਵਿੱਚੋਂ ਕਟਿੰਗ ਕਰ ਦਾਂਗੇ।
ਦੇਖੋ, ਉਹਦੇ ਵਿੱਚ ਫਰੰਟ ਦੇ ਵਿੱਚ ਤਾਂ ਤੁਹਾਨੂੰ ਦੱਸਿਆ ਸੀਗਾ, ਜੇ ਆਪਣੀ ਲੈਂਥ ਕਈ ਵਾਰ ਵੱਧ ਘੱਟ ਜਾਵੇ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਅੰਦਰ ਦੀ ਸਿਲਾਈ ਮਾਰ ਕੇ ਉੱਪਰੋਂ ਦੱਬ ਵੀ ਸਕਦੇ ਹੋਗੇ। ਬੈਕ ਪੱਲੇ ਦਾ ਆਪਾਂ ਨੂੰ ਕੁਝ ਨਹੀਂ ਕਰਨਾ ਪੈਂਦਾ, ਜਿੰਨੀ ਆਪਾਂ ਨੇ ਲੈਂਥ ਰੱਖਣੀ ਹੋਵੇ ਸ਼ਰਟ ਦੀ, ਇਹਨੂੰ ਉਸ ਤਰੀਕੇ ਨਾਲ ਉਨਾ ਤਿਆਰ ਰੱਖ ਲਓ, ਕਿਉਂਕਿ ਦੋਨੋਂ ਚੀਜ਼ਾਂ ਦੇ ਵਿੱਚ ਆਪਾਂ ਨੂੰ ਜੋੜ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਇਕੱਲੇ ਫਰੰਟ ਨੂੰ ਹੀ ਆਪਾਂ ਨੇ ਐਡਜਸਟ ਕਰਨਾ ਹੁੰਦਾਗਾ, ਕਿਉਂਕਿ ਉੱਪਰ ਇਹਦੇ ਕੋਈ ਨੈਕ ਦਾ ਡਿਜ਼ਾਈਨ ਵਗੈਰਾ ਕੁਝ ਨਹੀਂ ਦਿੱਤਾ, ਸਿਰਫ ਕੱਲਾ ਘੇਰੇ ਦਾ ਦਿੱਤਾ ਹੁੰਦਾ ਨੀਚੇ ਡਿਜ਼ਾਈਨ। ਤਾਂ ਇਹਨੂੰ ਜਿੰਨੀ ਆਪਾਂ ਨੂੰ ਪ੍ਰੋਪਰ ਲੈਂਥ ਚਾਹੀਦੀ ਆਪਾਂ ਉੱਥੇ ਨਿਸ਼ਾਨ ਲਗਾ ਕੇ ਫਰੰਟ ਪੱਲਾ ਧਰ ਕੇ ਕਟਿੰਗ ਕਰ ਸਕਦੇ ਹਾਂ ਜੀ ਆਪਾਂ। ਦੇਖੋ, ਆਪਾਂ ਨੇ ਇਹ ਕਟਿੰਗ ਵੇਲੇ ਇਹਦੇ ਵਿੱਚ ਆਪਾਂ ਨੇ ਸੈਟਿੰਗ ਕਰ ਲਈ ਸੀ ਇਹਦੀ, ਪਹਿਲੇ ਉੱਪਰੋਂ ਕੱਟ ਕਰਤਾ ਸੀ, ਹਾਫ ਇੰਚ ਹੀ ਵੱਧ ਕੱਟਿਆ ਸੀ, ਤਾਂ ਕਰਕੇ ਆਪਾਂ ਇਹਨੂੰ ਕੀ ਕਰਾਂਗੇ, ਇੱਥੋਂ ਨੀਚੇ ਤੋਂ ਇਹਨੂੰ ਬਰਾਬਰ ਹੀ ਰੱਖ ਲਾਂਗੇ। ਕਈ ਵਾਰ ਆਪਣਾ ਆਹ ਪੱਲਾ ਫਰੰਟ ਵਾਲਾ ਜ਼ਿਆਦਾ ਵਾਧਾ ਹੁੰਦਾ ਤਾਂ ਆਪਾਂ ਨੀਚੇ ਵੱਲ ਨੂੰ ਜਿੰਨਾ ਆਪਾਂ ਨੂੰ ਚਾਹੀਦਾ ਹੁੰਦਾ, ਕਿਉਂਕਿ ਇਹਨਾਂ ਦੇ ਪਸ਼ਮੀਨੇ ਦੇ ਸੂਟਾਂ ਦੇ ਅੱਜ ਕੱਲ੍ਹ ਬੈਕ ਤੇ ਸਿਰਫ ਇੰਨਾ ਹੀ ਬਾਰਡਰ ਦਿੱਤਾ ਹੁੰਦਾ, ਕਈ ਵਾਰ ਛੋਟਾ ਜਾਂ ਇੰਨੇ ਚੜਾਈ ਦੇ ਵਿੱਚ, ਤਾਂ ਇਹਨੂੰ ਆਪਾਂ ਬਰਾਬਰ ਕਰਕੇ ਰੱਖਣਾਗਾ। ਇਹਨੂੰ ਬਰਾਬਰ ਕਰਕੇ ਉੱਪਰ ਆਪਾਂ ਨੇ ਨਿਸ਼ਾਨ ਲਗਾ ਲੈਣਾ, ਫਿਰ ਜਿਹੜਾ ਫਰੰਟ ਪੱਲਾ ਹੋਊਗਾ ਉਹ ਨਿਸ਼ਾਨ ਤੋਂ ਆਪਾਂ ਨੀਚੇ ਨੂੰ ਲੈ ਜਾਂਗੇ, ਜਿਹੜਾ ਵਧੂਗਾ ਨਾਲ ਤਾਂ ਆਪਾਂ ਨੂੰ ਸੌਖਾ ਰਹਿ ਜਾਊਗਾ। ਜਿੰਨਾ ਦੇਖੋ ਆਪਾਂ ਨੂੰ ਫੋਲਡਿੰਗ ਦੇ ਵਿੱਚ ਪਤਾ ਚੱਲ ਜੂਗਾ ਵੀ ਇਹਦੇ ਵਿੱਚ ਕਿੰਨੀ ਆਪਾਂ ਨੂੰ ਦਾਬ ਦੇਣੀ ਪਊਗੀ ਪੱਲੇ ਨੂੰ ਸੈੱਟ ਕਰਨ ਵਾਸਤੇ। ਇਸ ਤਰੀਕੇ ਨਾਲ ਹੁਣ ਇਹ ਆਪਣਾ ਬਰਾਬਰ ਸੀ ਤਾਂ ਇਹਨੂੰ ਆਪਾਂ ਨੀਚੇ ਤੋਂ ਮਿਲਾ ਕੇ ਸਹੀ ਰੱਖ ਲਿਆ, ਜਿੰਨੀ ਆਪਾਂ ਨੂੰ ਲੈਂਥ ਚਾਹੀਦੀ ਸੀ ਇਹ ਸਿਰਫ ਉਨਾ ਹੀ ਆ। ਹੁਣ ਆਪਾਂ ਇਹਦੀ ਕਟਾਈ ਪਾ ਲਾਂਗੇ। ਇੱਥੇ ਤੱਕ ਆਪਾਂ ਉੱਪਰ ਤੱਕ ਬਿਲਕੁਲ ਇਹਦੇ ਬਰਾਬਰ ਬਰਾਬਰ ਹੀ ਲੈ ਕੇ ਆਉਣਾਗਾ, ਕਿਉਂਕਿ ਇਹਦੇ ਵਿੱਚ ਕੋਈ ਬੈਕ ਪਲੇਟ ਨਹੀਂ ਹੈਗੀ, ਨਾ ਕੋਈ ਫਰੰਟ ਤੇ ਲੰਬੀ ਪਲੇਟ ਆ। ਹੁਣ ਆਪਾਂ ਇੱਥੇ ਵੀ ਉਸੇ ਤਰੀਕੇ ਨਾਲ ਹੀ ਕੱਟ ਲਗਾ ਲਾਂਗੇ। ਹੁਣ ਦੇਖੋ, ਮੇਨ ਚੀਜ਼ ਦੇਖਣ ਵਾਲੀ ਇਹ ਹੈਗੀ, ਸਾਨੂੰ ਇਸ ਤਰ੍ਹਾਂ ਪੁੱਛਦੇ ਨੇ ਵੀ ਦੀਦੀ ਤੁਸੀਂ ਇੱਥੋਂ ਤਾਂ 1 ਇੰਚ ਦੀ ਗਲਾਈ ਪਾ ਲੈਂਦੇ ਹੋ, ਤਾਂ ਇੱਥੋਂ ਤੁਸੀਂ ਕਿੰਨੇ ਦੀ ਗਲਾਈ ਪਾਉਣੀ ਆ? ਹੁਣ ਦੇਖੋ, ਜੇ ਆਪਾਂ 1 ਇੰਚ ਦੀ ਗਲਾਈ ਪਾਉਣੇ ਆ ਤਾਂ ਇਹ ਆ ਜਾਊਗਾ ਜਿਹੜਾ ਗਲਾ ਆਪਣਾ ਕੋਈ ਵੀ ਡੀਪ ਪਹਿਨਦਾ ਹੈਗਾ, 1 ਇੰਚ ਦੀ ਗਲਾਈ ਪਾ ਲਾਂਗੇ। ਕਈ ਵਾਰ ਕੀ ਕਰਦੇ ਨੇ ਲੇਡੀਜ਼ ਪਸ਼ਮੀਨੇ ਦੇ ਸੂਟ ਕਰਕੇ ਕਹਿੰਦੇ ਵੀ ਗਲਾ ਅਸੀਂ ਨੇ ਉੱਚਾ ਪਾਉਣਾ, ਬਾਹਲਾ ਡੀਪ ਨਹੀਂ ਪਾਉਣਾ, ਸਰਦੀ ਵਾਲਾ ਸੂਟ ਆ, ਤਾਂ ਤੁਸੀਂ ਇੱਥੋਂ ਗਲਾਈ ਉਹਦੀ 1.5 ਇੰਚ ਪਾ ਸਕਦੇ ਹੋ। ਆਹ ਕੋਨਾ ਬਣਾਇਆ, ਦੇਖੋ ਇਹ ਕੋਨੇ ਤੋਂ ਮਿਣ ਕੇ 1 ਇੰਚ ਦਾ ਆਪਾਂ ਫਰੰਟ ਦੇ ਵਿੱਚ ਗਲਾਈ ਪਾਈ ਆ, ਉਸੇ ਕੋਨੇ ਦੇ ਸੇਧ ਨੂੰ ਇਸ ਗਲਾਈ ਤੋਂ ਆਪਾਂ ਉੱਪਰ 1 ਇੰਚ ਦੀ ਪਾਵਾਂਗੇ। ਜੇ ਗਲਾ ਤੁਸੀਂ ਨਾਰਮਲ 6.5 6 ਪਾਉਣੇ ਹੋਗੇ, ਜੇ ਬਿਲਕੁਲ ਹੀ 4-5 ਇੰਚ ਗਲਾ ਪਾਉਣਾ ਤਾਂ ਤੁਸੀਂ ਇਸੇ ਗਲਾਈ ਤੋਂ ਫਰੰਟ ਵਾਲੀ ਗਲਾਈ ਤੋਂ ਮਿਣ ਕੇ ਇਸ ਤਰੀਕੇ ਨਾਲ 1.5 ਇੰਚ ਦੀ ਗਲਾਈ ਪਾ ਸਕਦੇ ਹੋ। ਉਹ ਗਲਾਈ ਤੁਹਾਡੀ ਇਸ ਤਰੀਕੇ ਨਾਲ ਆਊਗੀ, ਇਸ ਤਰੀਕੇ ਨਾਲ। ਪਰ ਆਪਾਂ ਨੇ ਇਹ ਗਲਾਈ ਤੇ ਨਹੀਂ ਪਾਉਣੀ ਕਾਟ, ਇਸ ਸ਼ਰਟ ਦੀ ਆਪਾਂ ਨੇ 1 ਇੰਚ ਦੀ ਗਲਾਈ ਤੇ ਪਾਉਣੀ ਆ, ਕਿਉਂਕਿ ਇਹਨਾਂ ਦਾ ਗਲਾ ਆਪਾਂ ਨੇ ਡੀਪ ਬਣਾਉਣਾ ਗਾ।
ਹਾਫ ਇੰਚ ਆਪਾਂ ਹਰ ਇੱਕ ਦੇ ਵੱਧ ਕੱਟਦੀ ਕਰਦੇ ਆ। ਇਹਦੇ ਨਾਲ ਨਾ ਹੀ ਤਾਂ ਕੋਈ ਆਪਣਾ ਮੋਢਾ ਵਧੇ। ਕਈ ਵਾਰ ਸਾਨੂੰ ਪੁੱਛਦੇ ਨੇ ਵੀ ਦੀਦੀ ਜਿਹੜਾ ਤੁਸੀਂ ਵੱਧ ਕੱਟਦੇ ਹੋਗੇ ਆਹ ਵਾਲਾ ਹਾਫ ਇੰਚ, ਇਹਦੇ ਨਾਲ ਵੀ ਮੋਢਾ ਵੱਧ ਜੂ? ਇਹਦੇ ਨਾਲ ਮੋਢਾ ਵਗੈਰਾ ਕੁਝ ਨਹੀਂ ਵੱਧਦਾ, ਕਿਉਂਕਿ ਆਪਣੇ ਦੇਖੋ ਆਹ ਵਾਲੀ ਪਲੇਟ ਵੀ ਪਾਉਣੀ ਹੁੰਦੀ ਹੈ ਇੱਥੋਂ, ਇਹਦੇ ਵਿੱਚ ਆਹ ਚੀਜ਼ ਇੱਧਰੋਂ ਵੀ ਖਿੱਚੀ ਜਾਂਦੀ ਹੈ, ਕਵਰ ਹੋਊਗੀ। ਸਾਈਡ ਤੋਂ ਟੇਢੀ ਪਲੇਟ ਪੈਂਦੀ ਆ, ਉਧਰੋਂ ਆਹ ਚੀਜ਼ ਕਵਰ ਹੋ ਜਾਂਦੀ ਆ। ਤੇ ਜਦੋਂ ਆਪਾਂ ਸ਼ੋਲਡਰ ਇਹਦੇ ਗੁੰਮ ਪਾਉਣੇ ਹੁੰਦੇ ਆ, ਹਾਫ ਇੰਚ ਉਹਦੇ ਵਿੱਚ ਵੀ ਜਾਂਦਾ। ਇਹਦੇ ਨਾਲ ਆਪਣਾ ਕੋਈ ਮੋਢਾ ਨਹੀਂ ਵੱਧਦਾ, ਕੁਝ ਨਹੀਂ ਵੱਧਦਾ ਹੈਗਾ। ਜੇ ਤੁਸੀਂ ਆਹ ਨਿਸ਼ਾਨ ਵੱਧ ਲਾਉਂਗੇ, ਜਿਵੇਂ ਮੈਂ 6.5 ਤੇ ਨਿਸ਼ਾਨ ਲਗਾਉਣੀ ਆ, ਤੁਸੀਂ 7 ਤੇ ਲਗਾਉਂਗੇ, ਵੀ ਕਹਿ ਦੋਗੇ ਭਾਰੀ ਨਾਪ ਹੈ ਤਾਂ ਵੀ ਮੋਢਾ ਇੰਨਾ ਚੜਨਾ ਨਹੀਂ, 7.5 ਲਾ ਲਓ, 7 ਲਾ ਲਓ, ਉਹਦੇ ਨਾਲ ਤੁਹਾਡਾ ਮੋਢਾ ਵਧੂਗਾ, ਕਿਉਂਕਿ ਉਹਦੇ ਨਾਲ ਆਹ ਗਲਾਈ ਵੀ ਵਧੂਗੀ ਫਿਰ ਆਪਣੀ, ਜਦੋਂ ਆਪਾਂ ਮੋਢੇ ਦਾ ਨਿਸ਼ਾਨ ਨੀਚੇ ਨੂੰ ਲਗਾਵਾਂਗੇ। ਇਹਦੇ ਨਾਲ ਆਪਣਾ ਕੋਈ ਨਿਸ਼ਾਨ ਨਹੀਂ ਵੱਧਦਾ। ਇਹ ਸੀ ਆਪਣੇ ਪਸ਼ਮੀਨੇ ਦੇ ਸ਼ਰਟ ਦੀ ਕਟਿੰਗ, ਜਿਨ੍ਹਾਂ ਦਾ ਨੈਕ ਪ੍ਰੋਪਰ ਆਲਰੇਡੀ ਬਣਿਆ ਆਉਂਦਾ ਗਾ, ਇਸ ਤਰ੍ਹਾਂ ਹੀ ਘੇਰੇ ਦਾ ਬਾਰਡਰ ਹੁੰਦਾ। ਹੁਣ ਆਪਾਂ ਇਹਦੀ ਬਾਜੂ ਦੀ ਕਟਾਈ ਕਰਨੀ ਆ ਵੀ ਲੰਬੀ ਬਾਜੂ ਹੁੰਦੀ ਹੈ ਜਿਹੜੀ, ਉਹਦੀ ਤੁਸੀਂ ਕਿਸ ਤਰ੍ਹਾਂ ਕਟਾਈ ਕਰੋਗੇ। ਹੁਣ ਦੇਖੋ ਆਪਣੇ ਕੋਲੇ ਆਹ ਬਾਰਡਰ ਦਿੱਤੇ ਹੋਏ ਨੇਗੇ, ਇੱਕ ਤਾਂ ਦਿੱਤਾ ਹੋਇਆ ਆਪਣੇ ਕੋਲੇ ਬਾਜੂ ਦਾ ਬਾਰਡਰ ਦਿੱਤਾ ਹੋਇਆ, ਆਹ ਦੋ ਦਿੱਤੇ ਨੇ ਇਹਨਾਂ ਨੇ ਪਲਾਜ਼ੋ ਦੇ ਦਿੱਤੇ ਹੋਏ ਨੇ। ਦੇਖੋ ਪਲਾਜ਼ੋ ਦੇ ਲਗਾਉਣ ਵਾਸਤੇ ਕਈ ਵਾਰ ਕੀ ਹੁੰਦਾ, ਇਹਨਾਂ ਦੇ ਵਿੱਚ ਇੱਕ ਉਧਰਲੀ ਸਾਈਡ ਤੇ ਬਾਰਡਰ ਦੇ ਦਿੰਦੇ ਨੇ, ਇੱਕ ਉਧਰਲੀ ਸਾਈਡ ਤੇ ਬਾਰਡਰ ਦੇ ਦਿੰਦੇ ਨੇ। ਹੁਣ ਜੇ ਦੇਖੋ ਆਪਾਂ ਇਹਨੂੰ ਇਸ ਤਰ੍ਹਾਂ ਡਬਲ ਕਰਕੇ ਬਣਾਵਾਂਗੇ, ਪਰ ਆਪਣੀ ਜਿੰਨੀ ਬਾਜੂ ਦੀ ਲੈਂਥ ਚਾਹੀਦੀ ਉਨੀ ਬਾਜੂ ਨਹੀਂ ਬਣਨੀ ਹੈਗੀ। ਜਿਵੇਂ ਆਮ ਕੁਆਟਰ ਸਲੀਵ ਪਾਉਣੀ ਆਪਾਂ ਨੇ 16 17, ਉਹ ਤਾਂ ਦੇਖੋ ਪ੍ਰੋਪਰ ਆਈ ਜਾਊਗੀ। ਜੇ ਆਪਾਂ ਨੇ ਲੰਬੀ ਬਾਜੂ ਬਣਾਉਣੀ ਹੈ ਤਾਂ ਉਹ ਆਪਣੀ ਲੈਂਥ ਨਹੀਂ ਪੂਰੀ ਆਉਂਦੀ। ਹੁਣ ਦੇਖੋ ਆਹ ਤਾਂ ਇਹਨਾਂ ਨੇ ਐਕਸਟਰਾ ਪਲਾਜ਼ੋ ਵਾਸਤੇ ਹੀ ਦਿੱਤਾ ਹੋਇਆ, ਇਹਨਾਂ ਨੇ ਇੱਕ ਸਾਈਡ ਤੇ ਬਾਰਡਰ ਦਿੱਤਾ ਹੋਇਆ ਸੀ। ਤਾਂ ਆਪਾਂ ਕੀ ਕਰ ਦਾਂਗੇ, ਇਹਨੂੰ ਸਾਈਡ ਤੋਂ ਪਹਿਲਾਂ ਉਤਾਰ ਦਾਂਗੇ। ਇਹ ਪਲਾਜ਼ੋ ਵਾਸਤੇ ਬਾਰਡਰ ਦਿੱਤੇ ਹੋਏ ਇਹਨਾਂ ਨੇ, ਇਹਨੂੰ ਆਪਾਂ ਨੇ ਐਕਸਟਰਾ ਲਾਤਾ। ਹੁਣ ਕੀ ਕਰਨਾ ਆਪਾਂ ਨੇ, ਜਿਹੜਾ ਆਹ ਵਾਲਾ ਕੱਪੜਾ ਹੋਊਗਾ ਦੇਖੋ, ਇਹਨੂੰ ਆਪਾਂ ਇਸ ਤਰੀਕੇ ਨਾਲ ਡਬਲ ਫੋਲਡਿੰਗ ਕਰ ਲਾਂਗੇ। ਦੇਖੋ ਜੇ ਤਾਂ ਇਹਨੂੰ ਆਪਾਂ ਇਸ ਤਰ੍ਹਾਂ ਕਰਾਂਗੇ ਤਾਂ ਮੰਨ ਲਓ ਇੱਕ ਜੋੜ ਆਊਗਾ, ਜੋੜ ਪਾਉਣ ਵਾਸਤੇ ਆਪਣੇ ਕੋਲੇ ਕੱਪੜਾ ਨਹੀਂ ਹੈਗਾ। ਹੁਣ ਆਪਾਂ ਇਹਨੂੰ ਕਿਵੇਂ ਕਰਾਂਗੇ, ਬਾਜੂ ਦੀ ਕਟਾਈ ਕਿਵੇਂ ਕਰਾਂਗੇ, ਤੁਸੀਂ ਇਸ ਤਰੀਕੇ ਨਾਲ ਇਹਨੂੰ ਬਰਾਬਰ ਕਰ ਲਓਗੇ ਬਿਲਕੁਲ ਨਾਲ। ਦੇਖੋ ਪਹਿਲਾਂ ਮੈਂ ਇਹਨੂੰ ਡਬਲ ਕੀਤਾ, ਡਬਲ ਕਰਕੇ ਇਹਨੂੰ ਇਹਦੇ ਨਾਲ ਜੋੜ ਲਿਆ। ਹੁਣ ਬਾਜੂ ਦੀ ਲੈਂਥ ਆਪਣੇ ਕੋਲੇ ਕਿੰਨੀ ਆ, 23 ਇੰਚ, ਤਾਂ ਆਪਾਂ 23 ਇੰਚ ਤੇ ਨਿਸ਼ਾਨ ਲਗਾਉਣਾਗਾ। ਹਾਫ ਇੰਚ ਵੱਧ ਲਗਾਵਾਂਗੇ, 23 ਇੰਚ ਬਾਜੂ ਆ ਦਾ 23.5 ਤੇ ਨਿਸ਼ਾਨ ਲਗਾਵਾਂਗੇ। ਦੇਖੋ ਇਸ ਤਰੀਕੇ ਨਾਲ ਆਹ ਆਪਾਂ ਨੇ ਇਹਦੀ ਕਟਾਈ ਪਾਤੀ। ਹੁਣ ਇਹਨਾਂ ਨੇ ਮੂਹਰੋਂ ਰਖਾਈ ਆ ਆਪਣੀ 11 ਇੰਚ ਬਾਜੂ, ਕਿਉਂਕਿ ਬਾਜੂ ਉਹਨਾਂ ਦੀ ਹੈਲਦੀ ਆ। ਆਮ ਤਾਂ ਦੇਖੋ ਇੰਨੀ ਬਾਜੂ ਦੇ ਵਿੱਚ 8, 8.5, 9 ਇੰਚ ਬਾਜੂ ਹੁੰਦੀ ਆ, ਪਰ ਇਹਨਾਂ ਦੇ ਆ ਕੀ ਆ, ਮੂਹਰੋਂ ਬਹੁਤ ਹੈਵੀ ਨੇ ਬਾਜੂ। ਤਾਂ ਆਪਾਂ ਨੇ ਦੇਖੋ ਇੱਥੋਂ ਨਿਸ਼ਾਨ ਲਗਾ ਲਿਆ। ਹੁਣ ਆਪਾਂ ਨੇ ਕੀ ਕਰਨਾ, ਇਹਦੇ ਬੈਕ ਗਲਾ ਡੀਪ ਆ, ਆਪਾਂ ਐਸੇ ਤਰ੍ਹਾਂ ਜੇ ਤਾਂ ਤੁਹਾਡੇ ਕੋਲੇ ਕੱਪੜਾ ਐਕਸਟਰਾ ਬਹੁਤ ਪਿਆ ਗਾ, ਫਿਰ ਤਾਂ ਤੁਸੀਂ ਇੱਥੋਂ ਦੇਖੋ ਇਹਦੇ ਕੱਪੜਾ ਰੱਖ ਲਓਗੇ, ਨਿਸ਼ਾਨ ਲਗਾ ਲਓਗੇ। ਜੇ ਕਈ ਵਾਰ ਤੁਹਾਡੇ ਕੋਲੇ ਕੱਪੜਾ ਪ੍ਰੋਪਰ ਨਹੀਂ ਵੀ ਹੁੰਦਾ ਕੋਲੇ, ਤਾਂ ਤੁਸੀਂ ਕਿਸ ਤਰ੍ਹਾਂ ਕਰੋਗੇ, 9 ਇੰਚ ਆਪਾਂ ਨੇ ਮੋਢਾ ਰੈਡੀ ਰੱਖਣਾ, ਤਾਂ ਆਪਾਂ 10 ਇੰਚ ਕਟਾਈ ਦਾ ਇੱਥੇ ਮੰਨ ਲਓ ਨਿਸ਼ਾਨ ਲਗਾ ਲਿਆ। ਇਸ ਤਰੀਕੇ ਨਾਲ ਨਿਸ਼ਾਨ ਲਗਾ ਕੇ ਆਪਾਂ ਨੇ ਗਲਾਈ ਵੀ ਪਾਉਣੀ ਆ। ਜੇ ਆਪਣੇ ਕੋਲੇ ਘੱਟ ਕੱਪੜਾ ਗਾ ਮੰਨ ਲਓ, ਕਿਉਂਕਿ ਆਪਾਂ ਨੇ 1 ਇੰਚ ਇੰਚ ਕੱਪੜੇ ਨੂੰ ਕਵਰ ਕਰਨਾਗਾ। ਜੇ ਆਪਾਂ ਹੁਣ ਉੱਪਰੋਂ ਧਰ ਕੇ ਲਗਾ ਦਾਂਗੇ ਤਾਂ ਨੀਚੇ ਤੋਂ ਘਟ ਜੂਗਾ। ਹੁਣ ਆਪਾਂ ਇਹਦੀ ਇੱਥੋਂ ਪਹਿਲੀ ਗਲਾਈ ਪਾ ਦਾਂਗੇ, ਕਿਉਂਕਿ ਜਿਹੜਾ 1 ਇੰਚ ਆਪਾਂ ਉੱਪਰ ਲੈ ਕੇ ਜਾਵਾਂਗੇ ਉਹੀ ਆਪਾਂ ਨੀਚੇ ਲੈ ਜਾਵਾਂਗੇ ਕੱਪੜੇ ਨੂੰ। ਹੁਣ ਆਪਾਂ ਇੱਕ ਵਾਰ ਇਹਦੀ ਇੱਥੋਂ ਕਟਿੰਗ ਕਰ ਦਾਂਗੇ। ਆਪਾਂ ਨੂੰ ਪਤਾ ਚੱਲ ਗਿਆ ਵੀ ਕਿੰਨੀ ਗਲਾਈ ਪਊਗੀ, ਕਿੰਨੀ ਉੱਪਰੋਂ ਇਹਦੀ ਕਟਿੰਗ ਹੋ ਜੂਗੀ। ਹੁਣ ਦੇਖੋ ਆਪਾਂ ਇਹਦੇ ਨਿਸ਼ਾਨ ਲਗਾਵਾਂਗੇ। ਹੁਣ ਦੇਖੋ ਆਪਣਾ ਆਹ ਮੋਢੇ ਦਾ ਨਿਸ਼ਾਨ ਆ ਰਿਹਾ 10 ਇੰਚ, 9 ਇੰਚ ਆਪਾਂ ਨੇ ਰੈਡੀ ਪਾਉਣਾ, 10 ਇੰਚ ਦਾ ਆਪਾਂ ਨਿਸ਼ਾਨ ਲਗਾ ਲਿਆ। ਇਧਰੋਂ ਆਪਾਂ ਨੇ ਲਗਾ ਲਿਆ ਲੂਜ਼ ਦਾ। ਤੁਸੀਂ ਇਸ ਤਰੀਕੇ ਦੇ ਨਾਲ ਦੇਖੋ ਇਹਦੀ ਇਧਰੋਂ ਵੀ ਕਾਟ ਪਹਿਲਾਂ ਪਾ ਦੋਗੇ। ਮੰਨ ਲਓ ਆਹ ਚੀਜ਼ ਆ ਗਈ ਆਪਾਂ ਨੂੰ ਕੀ ਹੈ। ਹੁਣ ਦੇਖੋ ਆਪਾਂ ਨੂੰ ਸਿਰਫ ਇੱਥੋਂ ਤੋਂ ਲੈ ਕੇ ਇੱਥੇ ਤੱਕ ਹੀ ਚਾਹੀਦਾ ਕੱਪੜਾ, ਕਿਉਂਕਿ ਜੇ ਆਪਾਂ ਇਹਨੂੰ ਨਾ ਮਿਲਦੇ, ਇਹਨੂੰ ਨਿਸ਼ਾਨ ਵਗੈਰਾ ਨਹੀਂ ਲਗਾਉਂਦੇ ਤਾਂ ਆਪਾਂ ਨੂੰ ਇੰਨਾ ਕੱਪੜਾ ਚਾਹੀਦਾ ਸੀ। ਆਪਾਂ ਕਨਫਿਊਜ਼ 'ਚ ਪਏ ਰਹਿੰਦੇ ਵੀ ਇੰਨੇ ਕੋਲ ਇੰਨਾ ਆਪਣੇ ਕੋਲੇ ਕੱਪੜਾ ਹੈ ਨਹੀਂਗਾ, ਆਪਾਂ ਜੋੜ ਕਿਸ ਤਰ੍ਹਾਂ ਪਾਵਾਂਗੇ। ਹੁਣ ਆਪਾਂ ਨੂੰ ਆਈਡੀਆ ਹੋ ਗਿਆ ਵੀ ਸਿਰਫ ਆਪਾਂ ਨੂੰ ਇੱਥੇ ਤੱਕ ਹੀ ਕੱਪੜਾ ਚਾਹੀਦਾ, ਇੱਥੋਂ ਲੈ ਕੇ ਇੰਨਾ ਚਾਹੀਦਾ, ਕਿਉਂਕਿ ਬਾਜੂ ਦੀ ਲੈਂਥ ਤਾਂ ਬਹੁਤ ਜ਼ਿਆਦਾ। ਹੁਣ ਆਪਾਂ ਇਹਦੀ ਇੱਕ ਵਾਰ ਇੱਥੋਂ ਕਟਿੰਗ ਕਰ ਦਾਂਗੇ। ਮੰਨ ਲਓ ਆਹ ਚੀਜ਼ ਗੁਲਾਈ ਦੀ, ਇੱਥੋਂ ਤੁਹਾਨੂੰ ਕੱਟਣ ਦੀ ਕੋਈ ਜ਼ਰੂਰਤ ਨਹੀਂ। ਹੁਣ ਦੇਖੋ ਤੁਸੀਂ ਜੋੜ ਕਿਸ ਤਰੀਕੇ ਨਾਲ ਪਾਉਣਾਗਾ। ਜਿਵੇਂ ਆਹ ਉੱਪਰੋਂ ਉਤਰਿਆ ਸੀ, ਇਹ ਸਾਈਡ ਦੇ ਵਿੱਚ ਆ ਜਾਊਗਾ। ਦੇਖੋ ਜਿਹੜਾ ਇਹ ਵਾਲਾ ਕੱਪੜਾ ਆਪਣੇ ਕੋਲੇ, ਦੇਖੋ ਹੁਣ ਆਹ ਕਾਤਰਾਂ ਨੇ ਆਪਣੇ ਕੋਲੇ, ਆਹ ਬਚ ਰਹੀਆਂ, ਇਹਨੇ ਸਾਈਡ ਤੋਂ ਉਤਰਿਆਗਾ, ਫਾਲਤੂ ਆਪਣੇ ਕੋਲੇ ਕੋਈ ਕੱਪੜਾ ਨਹੀਂ। ਆਪਾਂ ਇੱਕ ਵਾਰੀ ਪਲਾਜ਼ੋ ਦਾ ਵੀ ਚੈੱਕ ਕਰ ਲੈਂਦੇ ਆ ਵੀ ਆਪਣੇ ਕੋਲੇ ਪਲਾਜ਼ੋ ਦਾ ਕੱਪੜਾ ਬਿਲਕੁਲ ਸੇਮ ਇਹਦੇ ਨਾਲ ਦਾ ਹੀ ਹੈਗਾ। ਦੇਖੋ ਥੋੜਾ ਜਿਹਾ ਹੈਗਾ ਤਾਂ ਫਰਕ ਹੈ ਇਹਦੇ ਵਿੱਚ, ਕਿਉਂਕਿ ਇਹਦੇ ਵਿੱਚ ਪ੍ਰਿੰਟ ਦਿੱਤਾ ਹੋਇਆ, ਆਹ ਪਲੇਨ ਦੇ ਵਿੱਚ ਆ। ਜੇ ਬਾਈ ਚਾਂਸ ਆਪਣਾ ਨਹੀਂ ਵੀ ਕੋਈ ਵੀ ਹੱਲ ਨਹੀਂ ਹੁੰਦਾ ਤਾਂ ਆਪਾਂ ਇਹਦੇ ਨਾਲੋਂ ਵੀ ਪਾ ਸਕਦੇ ਆ। ਨਹੀਂ ਆਪਣੇ ਕੋਲੇ ਆਹ ਦੇਖੋ ਇਹਦੇ ਵਿੱਚ ਜ਼ਿਆਦਾ ਜੋੜ ਪੈਣਗੇ, ਕਿਉਂਕਿ ਇੱਕ ਪੱਲੇ ਤਾਂ ਆਪਾਂ ਇਹ ਪਾ ਦਾਂਗੇ, ਇੱਕ ਦੇ ਪਲੇਨ ਉਹ ਵੀ ਨਹੀਂ ਵਧੀਆ ਲੱਗਣਾ ਹੈਗਾ। ਜਾਂ ਤਾਂ ਆਪਾਂ ਦੋਨਾਂ ਦੇ ਵਿੱਚ ਹੀ ਪਾਵਾਂਗੇ ਜਾਂ ਇੱਕ ਦੇ ਵਿੱਚ। ਹੁਣ ਆਪਣੇ ਕੋਲੇ ਦੇਖੋ ਆਹ ਵਾਲਾ ਕੱਪੜਾ, ਇਹਨੂੰ ਆਪਾਂ ਇੱਕ ਵਾਰ ਧਰ ਕੇ ਦੇਖ ਲੈਂਦੇ ਆ ਵੀ ਇਹਦੀ ਆਪਣੀ ਜੋੜਾ ਸਹੀ ਪੈ ਸਕਦੇ ਆ ਜਾਂ ਨਹੀਂ ਪੈ ਸਕਦੇ। ਮੰਨ ਲਓ ਆਪਾਂ ਨੇ ਆਹ ਇੱਕ ਪੀਸ ਲੈ ਲਿਆ ਹੈਗਾ। ਤੁਸੀਂ ਕੀ ਕਰੋਗੇ, ਜਿਹੜੀ ਤੁਹਾਡੀ ਗਲਾਈ ਹੋਊਗੀ ਤੁਸੀਂ ਉਹਨੂੰ ਇਸ ਤਰ੍ਹਾਂ ਧਰ ਕੇ ਰੱਖੋਗੇ ਉੱਪਰ ਜਿੰਨਾ ਤੁਹਾਨੂੰ ਚਾਹੀਦਾ। ਇਸੇ ਤਰੀਕੇ ਨਾਲ ਮੈਂ ਇੱਥੇ ਤੱਕ ਲਗਾਉਂਗੀ। ਦੇਖੋ ਆਹ ਚੀਜ਼ ਆਪਣੀ ਇੱਥੋਂ ਪੂਰੀ ਆ ਰਹੀ ਹੈ, ਬਿਲਕੁਲ ਹਲਕੀ ਜਿਹੀ ਚਾਹੀਦੀ ਹੈ ਇੱਥੋਂ ਆਪਾਂ ਨੂੰ, ਇਹਦੇ ਵਿੱਚ ਸਹੀ ਆਊਗਾ। ਦੇਖੋ ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਇੱਕ ਜੋੜ ਦੋ ਜੋੜ ਤਾਂ ਆਪਣੇ ਇਧਰੋਂ ਪੂਰੇ ਕਵਰ ਹੋ ਜਾਣਗੇ ਤੇ ਦੋ ਜੋੜ ਆਪਾਂ ਜਿਹੜਾ ਉੱਪਰੋਂ ਕੱਪੜਾ ਉਤਰਿਆਗਾ ਆਪਾਂ ਉਹਦੇ ਪਹਿਲਾਂ ਆਪਾਂ ਜਿਹੜਾ ਆਪਣੇ ਕੋਲੇ ਜ਼ਿਆਦਾ ਕੱਪੜਾ ਆਪਾਂ ਉਹਦੇ ਜੋੜਾਂ ਦੀ ਕਟਾਈ ਕਰ ਲੈਣਾ। ਦੇਖੋ ਇਸ ਤਰੀਕੇ ਨਾਲ ਰੱਖੋਗੇ ਤੁਸੀਂ, ਇਹਨੂੰ ਵੀ ਡਬਲ ਕਰਕੇ ਨਹੀਂ ਰੱਖਣਾ ਹੈਗਾ, ਕਿਉਂਕਿ ਤੁਹਾਡਾ ਫੇਰ ਮੋਢਾ ਘਟ ਜੂਗਾ। ਇਸ ਤਰ੍ਹਾਂ ਇੱਕ ਪੱਲਾ ਆਪਾਂ ਜੋੜ ਦਾ ਇਧਰਲੀ ਸਾਈਡ ਤੋਂ ਲਵਾਂਗੇ, ਇੱਕ ਆਪਾਂ ਇਧਰਲੀ ਸਾਈਡ ਤੋਂ ਲਵਾਂਗੇ। ਹੁਣ ਦੇਖੋ ਮੈਂ ਇਸ ਤਰੀਕੇ ਨਾਲ ਇਹਦੇ ਉੱਪਰ ਰੱਖ ਲਿਆ ਜਿੱਥੇ ਤੱਕ ਮੈਨੂੰ ਚਾਹੀਦਾ, ਚੜਾ ਰੱਖਿਆ ਜਿੰਨਾ ਮਾਰਜਨ ਆਉਣਾ ਇਹਦੇ ਵਿੱਚ। ਹੁਣ ਮੈਂ ਇੱਥੇ ਨਿਸ਼ਾਨ ਲਗਾ ਲਿਆ ਜਿੰਨਾ ਆਪਾਂ ਨੂੰ ਇੱਥੋਂ ਤੱਕ ਚਾਹੀਦਾ ਸੀ। ਹੁਣ ਇਸੇ ਤਰੀਕੇ ਨਾਲ ਮੈਂ ਇਸ ਨਿਸ਼ਾਨ ਤੋਂ ਇੱਥੇ ਤੱਕ ਲਾ ਲਿਆ। ਦੇਖੋ ਹੁਣ ਤੁਸੀਂ ਦੁਬਾਰਾ ਫੱਟੀ ਦੇ ਨਾਲ ਦੇਖੋ ਇੱਥੇ ਨਿਸ਼ਾਨ ਦੁਬਾਰਾ ਵੀ ਲਗਾ ਸਕਦੇ ਹੋਗੇ ਇਸ ਤਰੀਕੇ ਨਾਲ ਹੀ ਆਹ ਚੀਜ਼ ਦੇ।
ਆਹ ਵਾਲੀ ਚੀਜ਼ ਬਿਲਕੁਲ ਗਹਿਰਾਈ ਦੇ ਨਾਲ ਦੱਸ ਰਹੀ ਹਾਂ। ਦੇਖੋ, ਮੈਂ ਕੋਈ ਐਵੇਂ ਨਹੀਂ ਹੈਗਾ ਤੁਹਾਨੂੰ ਵੀ ਉੱਪਰ ਕੱਪੜਾ ਰੱਖ ਕੇ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਦੱਸਦੇ ਵੀ ਆਪਣੇ ਕੋਲੇ ਜੇ ਘੱਟ ਕੱਪੜਾ ਹੋਵੇ ਤਾਂ ਤੁਸੀਂ ਇਸ ਤਰ੍ਹਾਂ ਦੀ ਬਾਜੂ ਦੀ ਕਟਾਈ ਕਰ ਸਕਦੇ ਹੋ। ਜ਼ਿਆਦਾਤਰ ਕੀ ਕਰਦੇ ਆ ਲੇਡੀ ਜਿਹੜੇ ਘਰਾਂ ਦੇ ਵਿੱਚ ਬਣਾਉਂਦੀਆਂ ਨੇ, ਇੰਨਾ ਆਈਡੀਆ ਉਹਨਾਂ ਨੂੰ ਹੁੰਦਾ ਨਹੀਂ, ਕੱਪੜਾ ਘਟਾ ਲੈਂਦੀਆਂ ਨੇ, ਜਿਵੇਂ ਸਲਵਾਰਾਂ ਦਾ ਵੀ ਘਟ ਜਾਂਦਾ ਉਹਨਾਂ ਕੋਲੇ, ਬਾਜੂਆਂ ਵਾਸਤੇ ਵੀ, ਜੋੜ ਪਾਉਣ ਵਾਸਤੇ ਵੀ ਕੱਪੜਾ ਨਹੀਂ ਰਹਿੰਦਾ। ਤਾਂ ਤੁਸੀਂ ਇਸ ਤਰੀਕੇ ਦੇ ਨਾਲ ਪਹਿਲਾਂ ਇਹਨੂੰ ਉਹ ਕਰ ਲਓਗੇ, ਫਿਰ ਉਹਦੀ ਕਟਾਈ ਪਾਉਂਗੇ। ਹੁਣ ਦੇਖੋ, ਆਹ ਇੱਕ ਜੋੜ ਮੇਰੇ ਕੋਲੇ ਪੂਰਾ ਹੋ ਗਿਆ। ਆਪਾਂ ਇਹਦੇ ਵਿੱਚ ਕੱਪੜੇ ਦੇ ਵਿੱਚ ਪੁੱਠ ਸਿੱਧ ਦਿੱਤੀ ਹੋਈ ਆ, ਤਾਂ ਉਹਦੇ ਵਿੱਚ ਆਪਾਂ ਨਿਸ਼ਾਨ ਲਗਾ ਦਾਂਗੇ। ਦੇਖੋ ਆਹ ਵਾਲਾ, ਹੁਣ ਇਸੇ ਜੋੜ ਦੇ ਉੱਪਰ ਰੱਖ ਕੇ ਆਪਾਂ ਜਿਹੜਾ ਆਹ ਪੱਲਾ ਸੀ ਇਹਦੇ ਵਿੱਚੋਂ ਕੱਢਾਂਗੇ। ਦੇਖੋ, ਇੰਨਾ ਕੱਪੜਾ ਬਚ ਗਿਆ ਆਪਣੇ ਕੋਲੇ ਇਹ ਵਾਲਾ। ਫਿਰ ਵੀ ਆਪਾਂ ਨੇ ਫਾਲਤੂ ਖਰਾਬ ਨਹੀਂ ਕਰਨਾ ਕੱਪੜਾ, ਜਿੰਨਾ ਆਪਾਂ ਨੂੰ ਚਾਹੀਦਾ ਦੇਖੋ ਉਨਾ ਹੀ ਲਓ। ਹੁਣ ਦੇਖੋ, ਆਪਣੇ ਦੋ ਜੋੜ ਹੋਰ ਕੱਢਣੇ ਆਗੇ, ਉਹ ਕਿਹੜੇ ਵਿੱਚੋਂ ਲਵਾਂਗੇ? ਜਿਹੜਾ ਆਪਣੀਆਂ ਆਹ ਗਲਾਈਆਂ ਪਲੇਨ ਕੱਪੜੇ ਦੇ ਵਿੱਚੋਂ ਉੱਪਰੋਂ ਉਤਰੀਆਂ ਸੀਗੀਆਂ। ਇਹਨੂੰ ਆਪਾਂ ਨੇ ਇਸ ਤਰ੍ਹਾਂ ਬਰਾਬਰ ਮਿਲਾ ਲਿਆ ਬਿਲਕੁਲ। ਹੁਣ ਆਪਾਂ ਨੇ ਜਿਹੜੇ ਆਹ ਜੋੜ ਨੇ ਆਹ ਇਹਦੇ ਉੱਪਰ ਇਸ ਤਰ੍ਹਾਂ ਰੱਖਾਂਗੇ ਆਪਾਂ ਨੇ। ਆਹ ਚੀਜ਼ ਆ ਗਈ। ਹੁਣ ਦੇਖੋ, ਆਪਣਾ ਆਹ ਪੀਸ ਇੰਨਾ ਘਟ ਰਿਹਾ ਨੀਚੇ ਤੋਂ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ, ਕਿਉਂਕਿ ਆਪਾਂ ਨੂੰ ਇਹ ਐਕਸਟਰਾ ਦਬਾਅ ਦੇ ਵਿੱਚ ਹੀ ਚਾਹੀਦਾ। ਜੇ ਤੁਹਾਡੇ ਕੋਲ ਤੁਸੀਂ ਪੀਸ ਭਰਨਾ ਤਾਂ ਇੱਥੇ ਇੰਨੀ ਜਗ੍ਹਾ ਤੇ ਭਰ ਸਕਦੇ ਹੋ, ਨਹੀਂ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇੱਥੋਂ ਤਾਂ ਆਪਾਂ ਨੇ ਫਿਲਹਾਲ ਵੱਧ ਹੀ ਕੱਟਿਆਗਾ, ਕਿਉਂਕਿ ਕੁਛ ਤਾਂ ਇਹਦੇ ਵਿੱਚ ਇਸ ਤਰ੍ਹਾਂ ਫੋਲਡਿੰਗ ਦੇ ਵਿੱਚ ਆ ਜਾਊਗਾ, ਆਪਣੀ ਇੱਥੋਂ ਦੀ ਸਿਲਾਈ ਲੰਘੂਗੀ। ਜੇ ਤੁਹਾਨੂੰ ਲੱਗੂਗਾ ਵੀ ਧਾਗੇ ਵਗੈਰਾ ਨਿਕਲਣਗੇ ਤਾਂ ਤੁਸੀਂ ਇੱਥੇ ਚੌਰਸ ਪੀਸ ਉੱਪਰ ਕੱਟ ਕੇ ਲਗਾ ਸਕਦੇ ਹੋ। ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਨੇ ਬਾਜੂ ਨੂੰ ਐਡਜਸਟ ਕਰਨਾਗਾ ਜੇ ਆਪਾਂ ਨੇ ਲੰਬੀ ਬਾਜੂ ਬਣਾਉਣੀ ਹੈਗੀ।